ਲੈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਇੱਕ ਵੀਡੀਓ ਆਪਾਂ ਬਣਾਈ ਸੀ ਪੂਰੀ, ਜਿਹਦੇ ਵਿੱਚ ਦੱਸਿਆ ਸੀ ਵੀ ਫਟੇਰਾ regent ਕਿਹੜਾ ਪਾਈਏ, ਕਿਹੜੀ ਕਿਸਮ ਦਾ ਪਾਈਏ, ਕਿਹੜੀ ਕੰਪਨੀ ਦਾ ਪਾਈਏ, ਕਦੋਂ ਪਾਈਏ, ਕੀ ਹਿਸਾਬ ਕਿਤਾਬ ਪਾਈਏ। ਅੱਜ ਸਪੈਸ਼ਲ ਇੱਕ ਕੰਪਨੀ ਨੂੰ ਆਪਾਂ ਟਾਰਗੇਟ ਕਰਾਂਗੇ। ਬਾਇਰ ਦੀ ਬਕੋਟਾ ਬਾਰੇ ਮੈਂ ਦੱਸਤਾ ਸੀ, insecticide ਦੀ, ਜਿਹਦੇ ਅਜੇ ਦੇਵਗਨ ਬ੍ਰਾਂਡ ਮਾਸਟਰ ਹੈ, ਥਾਂ ਥਾਂ ਤੇ ਇਹਨਾਂ ਦੇ ਪੋਸਟਰ ਲੱਗੇ ਹੋਏ ਨੇ। ਟਰੈਕਟਰ ਬ੍ਰਾਂਡ ਉੱਤੇ ਟਰੈਕਟਰ ਦੀ ਫੋਟੋ ਛਪੀ ਹੁੰਦੀ ਆ। ਚਾਰ ਕਿਲੋ ਦੀ ਡੋਜ਼ ਹੈ ਇਹਦੀ ਬਈ, ਪੈਕਿੰਗ ਚ ਆਉਂਦਾ। centran ਦੋ ਹਜ਼ਾਰ ਪੱਚੀ ਦੇ ਵਿੱਚ ਹੀ ਲਾਂਚ ਹੋਇਆ। ਇਹਦੇ ਵਿੱਚ ਟੈਕਨੀਕਲ ਕਿਹੜਾ ਕਿਹੜਾ ਬਈ? ਫਟੇਰਾ ਵਾਲਾ ਇੱਕ ਤਾਂ ਕਲੋਰਾ ਕਲੋਰੋ ਐਂਟਰਾਨਿਲੀਪ੍ਰੋਲ ਜ਼ੀਰੋ ਪੁਆਇੰਟ ਪੈਂਤੀ ਜ਼ੀਰੋ ਪੁਆਇੰਟ ਤਿੰਨ ਪੰਜ ਪਰਸੈਂਟ, ਇਹਦੇ ਚ ਫਟੇਰੇ ਚ ਹੁੰਦਾ ਜ਼ੀਰੋ ਪੁਆਇੰਟ ਚਾਰ, ਪਲੱਸ ਨਾਲ ਫਿਪਰੋਨਿਲ ਹੋ ਗਿਆ ਬਾਇਰ ਦੀ regent ਵਾਲਾ ਸੇਮ ਜ਼ੀਰੋ ਪੁਆਇੰਟ ਤਿੰਨ ਚਾਰ ਪੰਜ ਪਰਸੈਂਟ ਗ੍ਰੈਨੂਅਲ, ਫਿਪਰੋਨਿਲ ਚ ਹੁੰਦਾ ਜ਼ੀਰੋ ਪੁਆਇੰਟ ਤਿੰਨ। ਤਾਂ ਦੋਨਾਂ ਨੂੰ ਕੰਬੀਨੇਸ਼ਨ ਕਰਕੇ ਆਹ ਵਾਲਾ ਬਣਾਤਾ ਇੱਕ centran। ਇਹਦਾ ਕੰਮ ਕੀ ਕਰੂਗਾ? ਇਹ ਸਿੱਧਾ ਨਰਵਸ ਸਿਸਟਮ ਤੇ, ਪੱਤਾ ਲਪੇਟ ਦੀ ਗੋਬ ਦੀ ਸੁੰਡੀ ਦੇ ਉੱਤੇ ਨਰਵਸ ਸਿਸਟਮ ਤੇ ਅਟੈਕ ਕਰੂਗਾ, ਉਹਨੂੰ ਵਧਣ ਨਹੀਂ ਦਿੰਦਾ। ਇਹਦੇ ਵਿੱਚ ਆਪਣੇ ਕੋਲੇ ਬੂਟੇ ਨੂੰ ਕਾਲਾ ਕਰਨ ਦੀ ਸ਼ਮਤਾ, ਤੇ ਤੀਹ ਦਿਨਾਂ ਤੋਂ ਬਾਅਦ ਬਾਅਦ ਤੁਸੀਂ ਜਦੋਂ ਮਰਜ਼ੀ ਝੋਨੇ ਬਾਸਮਤੀ ਦੇ ਵਿੱਚ ਪਾ ਸਕਦੇ ਹੋ ਇਹਨੂੰ। ਦੋ ਹਜ਼ਾਰ ਪੱਚੀ ਦਾ ਨਵਾਂ ਪ੍ਰੋਡਕਟ ਆ, ਠੀਕ ਹੈ ਬਈ। ਤੇ ਆਪਾਂ ਪਾਵਾਂਗੇ ਇੱਕ ਦੋ ਕਿੱਲੇ ਦੇ ਵਿੱਚ, ਟਰਾਇਲ ਜ਼ਰੂਰ ਕਰਾਂਗੇ। ਨਵੀਂ ਚੀਜ਼ ਆ, ਮਹਿੰਗੀ ਹੋਊਗੀ ਜ਼ਰੂਰ ਇਹਨਾਂ ਨਾਲੋਂ, ਪਰ ਟੈਕਨੀਕਲ ਦੋਨਾਂ ਦਾ ਕੰਬੀਨੇਸ਼ਨ ਕਰਕੇ ਨਵੀਂ ਚੀਜ਼ ਆ ਤੇ ਕੰਮ ਸੌ ਪਰਸੈਂਟ ਕਰਨ ਦੇ ਅਸਾਰ ਹੈਗੇ ਆ ਇਹਦੇ, ਪੱਤਾ ਲਪੇਟ ਦੇ ਤੇ ਵੀ ਗੋਬ ਦੀ ਸੁੰਡੀ ਦੇ ਉੱਤੇ। ਜੇ ਤੁਸੀਂ ਵਰਤਿਆ ਤਾਂ ਮੈਨੂੰ ਜ਼ਰੂਰ ਦੱਸਿਓ ਬਈ ਕੀ ਰੇਟ ਪਿਆ, ਕੀ ਹਿਸਾਬ ਕਿਤਾਬ ਆ, ਤੇ ਆਪਾਂ ਹੋਰ ਵੀਡੀਓ ਵੀ ਬਣਾਵਾਂਗੇ ਇਹਦੇ ਬਾਰੇ। tractor brand insecticide ਦਾ centran, ਇੱਕ ਇਹਨਾਂ ਦਾ ਮਿਸ਼ਨ ਨਾਂ ਤੇ ਆਉਂਦਾ ਸੀਗਾ ਫਟੇਰਾ, ਮਿਸ਼ਨ ਨਾਂ ਤੇ ਆਉਂਦਾ ਸੀ ਫਟੇਰਾ insecticide tractor brand ਦਾ ਹੀ, ਜਿਹਦੇ ਚ ਇਕੱਲਾ ਆ ਹੁੰਦਾ ਸੀ ਆਪਣੇ ਕੋਲੇ ਫਟੇਰਾ ਵਾਲਾ ਟੈਕਨੀਕਲ। ਹੁਣ ਮਿਸ਼ਨ ਤਾਂ ਹੈਗਾ ਹੀ ਹੈਗਾ, ਨਾਲ ਇੱਕ ਫਿਪਰੋਨਿਲ ਐਡ ਕਰਤਾ ਤੇ ਨਾਂ ਦੇਤਾ ਇਹਨੂੰ centran। ਪੱਤਾ ਲਪੇਟ ਤੇ ਗੋਭ ਦੀ ਸੁੰਡੀ ਤੋਂ ਤੁਹਾਡੇ ਕੋਲੇ ਪੈਂਤੀ ਚਾਲੀ ਦਿਨ ਕਹਿੰਦੇ ਅਸਰ ਰੱਖੂਗਾ। ਇਹਦਾ ਮੇਨ ਆਪਣੇ ਕੋਲੇ ਨਾ ਬਾਸਮਤੀ ਦੇ ਵਿੱਚ ਜ਼ਿਆਦਾ ਰੋਲ ਹੁੰਦਾ, ਮੁੱਛਲ ਦੇ ਵਿੱਚ ਜ਼ਿਆਦਾ ਰੋਲ ਹੁੰਦਾ, ਕਿਉਂਕਿ ਉਹਦੇ ਵਿੱਚ ਨਾ ਜਦੋਂ ਸੁੰਡੀ ਵਿੱਚ ਵੜ ਜੇ ਤਾਂ ਗੋਭ ਦੇ ਵਿੱਚ ਥੱਲੋਂ ਗੋਭ ਕੱਟ ਦਿੰਦੀ ਹੈ, ਤੇ ਮੁੰਜਰ ਹੈ ਜਿਹੜੀ ਬਾਅਦ ਚ ਜਦੋਂ ਨਿਕਲਦੀ ਉਦੋਂ ਆਪਾਂ ਨੂੰ ਪਤਾ ਲੱਗਦਾ ਵੀ ਚਿੱਟੀ ਮੁੰਜਰ ਨਿਕਲ ਆਈ, ਹਨਾ। ਹਾਲਾਂਕਿ ਚਿੱਟੀ ਮੁੰਜਰ ਖੇਤ ਦੇ ਵਿੱਚ ਜੇ ਤੁਸੀਂ ਸਪਰੇਅ ਕਰ ਦੋਗੇ ਫਿਰ ਤਾਂ ਗੋਭ ਦੀ ਸੁੰਡੀ ਮਰ ਜੂਗੀ, ਆਪਦਾ ਕੰਮ ਕਰ ਦੂਗੀ, ਤੇ ਚਿੱਟੀ ਮੁੰਜਰ ਜੇ ਇੱਕਾ ਦੁੱਕਾ ਹੋਈ ਤਾਂ ਕੋਈ ਜ਼ਿਆਦਾ ਆਪਣੇ ਕੋਲੇ ਨੁਕਸਾਨ ਨਹੀਂ ਹੈਗਾ। ਪਰ ਤੁਹਾਨੂੰ ਲੱਗਦਾ ਵੀ ਬਾਸਮਤੀ ਆਪਣੀ ਵਿਰਲੀ ਆ ਤੇ ਰੇਹ ਤੁਹਾਡੇ ਤੋਂ ਜ਼ਿਆਦਾ ਪੈ ਗਈ, ਜਾਂ ਕੋਈ ਝੋਨਾ ਉਹਦੇ 'ਚ ਰੇਹ ਜ਼ਿਆਦਾ ਪੈ ਗਈ, ਰੰਗ ਉਹਦਾ ਜਮਾਂ ਹੀ ਕੱਚਾ, ਸੁੰਡੀ ਨੇ ਉਹਨੂੰ ਅਟੈਕ ਕਰਤਾ, ਉਹਦੇ ਉੱਤੇ ਆਪਾਂ ਸਪਰੇਅ ਕਰਕੇ ਤਾਂ ਕੰਟਰੋਲ ਕਰ ਹੀ ਲਵਾਂਗੇ, ਪਰ ਜੇ ਆਪਾਂ ਜ਼ਹਿਰ ਪਾਉਣਾ ਤਾਂ ਇਹ ਤੁਸੀਂ ਤੀਹ ਦਿਨਾਂ ਤੋਂ ਬਾਅਦ ਬਾਅਦ ਜਾਂ ਜੁਲਾਈ ਦੇ ਆਖਰੀ ਹਫਤੇ ਜਾਂ ਅਗਸਤ ਦੇ ਮਹੀਨੇ ਤੁਸੀਂ ਪਾ ਸਕਦੇ ਹੋ। ਪਛੇਤੀਆਂ ਵੈਰਾਈਟੀਆਂ ਦੇ ਵਿੱਚ, ਗੇਤੀਆਂ ਵੈਰਾਈਟੀਆਂ ਦੇ ਵਿੱਚ ਜੁਲਾਈ ਦੇ ਆਖਰੀ ਹਫਤੇ 'ਚ last urea ਪੂਰੀ ਕਰਨ ਤੋਂ ਪਹਿਲਾਂ ਪਾ ਦਿਓ ਜਾਂ ਲਾਸਟ, ਮੈਂ ਜਿਹੜੀ ਰਿਕਮੈਂਡ ਕਰੂੰਗਾ ਵੀ last urea ਜਦੋਂ ਤੁਸੀਂ ਪਾਤੀ, ਕਿਉਂਕਿ ਝੋਨਾ ਆਲਮੋਸਟ ਸਾਰਿਆਂ ਦਾ ਮਹੀਨੇ ਦਾ ਹੋ ਗਿਆ ਹੋਣਾ, last urea ਪਾਤੀ, ਉਦੋਂ ਤੀਜੇ ਚੌਥੇ ਦਿਨ ਫੁੱਲ ਪਾਣੀ ਭਰ ਕੇ ਜਾਂ ਪੰਜਵੇਂ ਦਿਨ ਫੁੱਲ ਪਾਣੀ ਜਮਾਂ ਭਰ ਕੇ ਮਿੱਟੀ ਦੇ ਵਿੱਚ ਦਸ ਪੰਦਰਾਂ ਕਿਲੋ ਮਿੱਟੀ ਦੇ ਵਿੱਚ ਇਹਨੂੰ ਰਲਾ ਕੇ ਤੇ ਛਿੱਟਾ ਦੇ ਦਿਓ ਖੇਤ ਦੇ ਵਿੱਚ ਖੜੇ ਪਾਣੀ ਦੇ ਵਿੱਚ, ਅਸਰ ਤੁਹਾਡੇ ਕੋਲੇ ਪੂਰਾ ਕਰੂਗੀ ਇਹ। ਜਿਹੜੀ ਪੈ ਗਈ ਉਹਨੂੰ ਵੀ ਮਾਰ ਦੂਗੀ, ਜਿਹੜੇ ਨਿੱਕੇ ਮੋਟੇ ਨੇ ਆਂਡੇ ਉਂਡੇ ਉਹਨਾਂ ਨੂੰ ਵੀ ਮਾਰ ਦੂਗੀ, ਤੇ ਜਿਹੜੀ ਨਵੀਂ ਆਊਗੀ ਉਹ ਤਾਂ ਆਉਂਦੀ ਨਹੀਂ। ਪੱਚੀ ਤੋਂ ਲੈ ਕੇ ਤੀਹ ਦਿਨ ਨਿਸ਼ਾ tractor brand the insecticide the Centran. Thank you so much ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹੋਰ ਵੀਡੀਓ ਵੀ ਆਪਾਂ ਪਾਉਂਦੇ ਰਹਾਂਗੇ।